Batala Police ਦੀ ਵੱਡੀ ਸਫਲਤਾ, ਲੋਕਾਂ ਦੇ ਚੋਰੀ ਦੇ ਖੋਹੇ ਅਤੇ ਗੁੰਮ ਹੋਏ 20 ਲੱਖ ਰੁਪਏ ਦੀ ਕੀਮਤ ਦੇ 120 ਮੋਬਾਈਲ ਲੱਭ ਕੇ ਲੋਕਾਂ ਨੂੰ ਕੀਤੇ ਵਾਪਸ। ਲੋਕਾਂ ਦੇ ਚਿਹਰਿਆਂ ਉੱਤੇ ਉਸ ਵੇਲੇ ਖੁਸ਼ੀ ਵੇਖਣ ਨੂੰ ਮਿਲੀ ਜਦ ਉਹਨਾਂ ਦੇ ਕਈ ਸਾਲਾਂ ਤੋਂ ਗੁੰਮ ਹੋਏ ਫੋਨ ਉਹਨਾਂ ਨੂੰ ਬਟਾਲਾ ਦੇ ਐਸਐਸਪੀ ਸੁਹੇਲ ਕਾਸਿਮ ਮੀਰ ਨੇ ਪੁਲਿਸ ਲਾਈਨ ਬਟਾਲਾ ਵਿਖੇ 20 ਲੱਖ ਰੁਪਏ ਦੀ ਕੀਮਤ ਦੇ 120 ਦੇ ਕਰੀਬ ਮੋਬਾਈਲ ਫੋਨ ਚੋਰੀ ਹੋਏ ਵਾਪਸ ਕੀਤੇ। ਇਸ ਕੈਂਪ ਵਿੱਚ ਪੰਜਾਬ ਦੀਆਂ ਵੱਖ-ਵੱਖ ਜਗ੍ਹਾ ਤੋਂ ਲੋਕ ਆਪਣੇ ਫੋਨ ਲੈਣ ਲਈ ਪਹੁੰਚੇ ਹੋਏ ਸਨ। ਗੁੰਮ ਹੋਏ ਫੋਨ ਲੈਣ ਆਏ ਲੋਕਾਂ ਨੇ ਕਿਹਾ ਕਿ ਮੋਬਾਈਲ ਦੀ ਕੀਮਤ ਤੋਂ ਵੱਧ ਸਾਡਾ ਡਾਟਾ ਵਿੱਚ ਹੈ, ਜੋ ਸਾਨੂੰ ਅੱਜ ਵਾਪਸ ਮਿਲ ਗਿਆ ਹੈ ਤੇ ਨਾਲ ਹੀ ਐਸਐਸਪੀ ਬਟਾਲਾ ਦਾ ਧੰਨਵਾਦ ਕਰਦੇ ਥੱਕ ਨਹੀਂ ਰਹੇ ਸਨ।
ਸ਼ਾਇਦ ਪਹਿਲੀ ਵਾਰ ਹੀ ਕਰ ਰਹੇ ਨੇ, ਲੇਕਿਨ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਹੁੰਦਾ ਰਿਹਾ ਹੈ। ਤਾਂ ਲੋਕਾਂ ਨੂੰ ਅਵੇਅਰਨੈਸ ਘੱਟ ਹੈ, ਤਾਂ ਕਰਕੇ ਇਹ ਵੀ ਇੱਕ ਪਰਪਸ ਸੀਗਾ ਇਸ ਫੰਕਸ਼ਨ the, so that ਲੋਕਾਂ ਦੇ ਕੋਲ ਇਹ ਚਲਾ ਜਾਵੇ ਕਿ ਇਸ ਤਰ੍ਹਾਂ ਜੇ ਮੋਬਾਈਲ ਕਿਸੇ ਦਾ ਗਵਾਚ ਜਾਂਦਾ ਹੈ ਤਾਂ ਉਹਨੂੰ ਰਿਟਰੀਵ ਕੀਤਾ ਜਾ ਸਕਦਾ ਹੈ।
ਸਰ, ਇਹ ਕਿੰਨਾ ਕੁ ਵੱਡਾ ਚੈਲੰਜ ਰਹਿੰਦਾ ਹੈ? ਕਿਉਂਕਿ ਇੱਕ ਮੋਬਾਈਲ, ਸ਼ਾਇਦ ਮੈਂ ਗੱਲ ਕਰ ਰਿਹਾ ਕਿਸੇ ਦਾ ਅਨੰਦਪੁਰ ਸਾਹਿਬ ਗਵਾਚਾ ਜਾਂ ਅੰਮ੍ਰਿਤਸਰ ਗਵਾਚਾ, ਉਹ ਮਿਲਣਾ ਕਿੱਥੋਂ ਆ? ਸਾਈਬਰ ਸੈੱਲ ਲਈ ਇਹ ਵੀ ਇੱਕ ਚੈਲੰਜ ਹੈ।
ਇਹ ਬਿਲਕੁਲ ਇੱਕ ਚੈਲੰਜ ਹੈਗਾ। ਤਾਂ ਇਹਦੇ ਵਿੱਚ ਹੀ ਸਾਡੀ ਟੀਮ ਨੇ ਬੜਾ ਦਿਨ ਰਾਤ ਕੰਮ ਕਰਕੇ ਇਹ ਜਦੋਂ ਅਸੀਂ ਰਿਟਰੀਵ ਵੀ ਕਰ ਰਹੇ ਸੀਗੇ, ਇਹ ਨਹੀਂ ਸੀਗਾ ਕਿ ਬਟਾਲੇ ਸਾਨੂੰ ਮਿਲੇ, ਮਤਲਬ ਸੂਬੇ ਦੇ ਵਿੱਚ ਕੁਝ, ਸੂਬੇ ਤੋਂ ਬਾਹਰ ਵੀ ਕੁਝ ਮੋਬਾਈਲ ਫੋਨਸ ਮਿਲੇ ਸਾਨੂੰ। ਉੱਥੇ ਐਫਰਟ ਕਰਕੇ ਉੱਥੇ ਜਾਣਾ, ਮੋਬਾਈਲ ਫੋਨ ਰਿਟਰੀਵ ਕਰਨਾ ਬੜਾ ਮਿਹਨਤ ਦਾ ਕੰਮ ਸੀਗਾ, ਬਟ ਸ਼ਲਾਘਾਯੋਗ ਕੰਮ ਸਾਡੀ ਟੀਮ ਦਾ ਇਹਦੇ ਵਿੱਚ ਸੀਗਾ।
ਇਹ ਅੱਗੇ ਤੋਂ ਵੀ ਚਾਲੂ ਰਹੇਗਾ ਜੀ?
ਬਿਲਕੁਲ ਬਿਲਕੁਲ, ਇਹ ਅਸੀਂ ਅੱਜ ਇੱਕ ਫੰਕਸ਼ਨ ਕਰ ਲਿਆ, ਬਟ ਇਹ ਕੰਟੀਨਿਊਅਸ ਪ੍ਰੋਸੈਸ ਹੈ। ਅਗਾਂਹ ਅਸੀਂ ਹੋਰ ਵੀ ਲੋਕਾਂ ਦੇ ਜਿਹੜੇ ਫੋਨ ਹੋਣਗੇ, ਉਹਨਾਂ ਨੂੰ will hand over.
ਲੋਕਾਂ ਵੱਲੋਂ ਕਿੰਨਾ ਕੁ ਸਹਿਯੋਗ ਹੈ?
ਬਹੁਤ ਸਹਿਯੋਗ ਹੈ। ਤੁਸੀਂ ਦੇਖ ਰਹੇ ਹੋ, ਲੋਕੀ ਜਿਹੜੇ ਇੱਥੇ ਆਏ ਨੇ ਬੜੇ ਐਕਸਾਈਟਿਡ ਨੇ, ਬੜੇ ਖੁਸ਼ ਨੇ, ਮੁਸਕਰਾ ਰਹੇ ਨੇ। ਤਾਂ ਉਹਦੇ ਕਰਕੇ ਜਿਵੇਂ ਸਾਡੀ ਜਿਹੜੀ ਮਿਹਨਤ ਹੈ ਤਾਂ ਉਹ ਸਾਨੂੰ ਮਿਲ ਗਿਆ ਉਹਦਾ <laughs> ਜਿਹੜਾ ਅਸੀਂ ਕਰ ਲਿਆ ਇਹਨਾਂ ਦੀ ਮੁਸਕਰਾਹਟ ਦੇਖ ਕੇ।
ਕਈ ਵਾਰ ਨਾ ਕੰਪਲੇਂਟ ਜਿਹੜੀ ਆ ਪੁਲਿਸ ਕੋ ਡਾਊਟ ਹੋ ਜਾਂਦੇ ਆ ਵੀ ਨਹੀਂ ਕੰਪਲੇਂਟ ਕਰ।
ਸਿੰਘ ਬਾਜਵਾ, ਸਾਬਕਾ ਸਰਪੰਚ ਪਿੰਡ ਮਲਕਪੁਰ, ਥਾਣਾ ਸਿਵਲ ਲਾਈਨ ਬਟਾਲਾ।
ਹਾਂਜੀ।
ਮੇਰਾ 25/10/2024 ਨੂੰ ਸ਼ੁੱਕਰਵਾਰ ਦਿਨ ਜਾਂ 3 ਕੁ ਵਜੇ ਮੋਬਾਈਲ ਗਵਾਚਾ ਸੀ ਤੇ ਕੱਲ੍ਹ 11 ਵਜੇ ਮੈਨੂੰ ਫੋਨ ਗਿਆ ਸੀ ਸਾਈਬਰ ਕ੍ਰਾਈਮ ਬ੍ਰਾਂਚ ਵੱਲੋਂ ਕਿ ਤੁਹਾਡਾ ਮੋਬਾਈਲ ਲੱਭ ਗਿਆ। 15 ਦਿਨਾਂ 'ਚ ਮੇਰਾ ਮੋਬਾਈਲ ਲੱਭ ਗਿਆ ਤੇ ਪੁਲਿਸ ਦਾ ਬੜਾ ਵੱਡਾ ਚੰਗਾ ਉਪਰਾਲਾ ਹੈ। ਪੁਲਿਸ ਵਧਾਈ ਦੀ ਪਾਤਰ ਹੈ ਤੇ ਲੋਕ ਸਹਿਯੋਗ ਦੇਣ ਤੇ ਪੁਲਿਸ ਵੀ ਚੰਗੇ ਸਹਿਯੋਗ ਦਿੰਦੀ ਹੈ ਤੇ ਜਿਹੜਾ ਕ੍ਰਾਈਮ ਹੈ, ਇਹਦੇ ਨਾਲ ਕ੍ਰਾਈਮ ਨੂੰ ਠੱਲ੍ਹ ਪਏਗੀ। ਤੇ ਚੋਰੀਆਂ ਜਿਹੜੀਆਂ ਕਰਦੇ ਨੇ, ਆਮ ਤੌਰ ਤੇ ਚੋਰੀਆਂ ਮੋਟਰਸਾਈਕਲ ਹੋਰ ਚੀਜ਼ਾਂ ਦੀ ਬਥੇਰੀਆਂ ਹੁੰਦੀਆਂ ਨੇ, ਪਰ ਜੇ ਸਮੇਂ ਸਿਰ ਉਹਦੀ ਕੰਪਲੇਂਟ ਕਰਾਈ ਜਾਵੇ ਤੇ ਉਸ ਕੰਪਲੇਂਟ ਦੇ ਉੱਤੇ ਅਮਲ ਪੁਲਿਸ ਕਰਦੀ ਹੈ, ਉਹਨੂੰ ਟਰੇਸ ਕੀਤਾ। ਜਿਸ ਤਰ੍ਹਾਂ ਭਾਈ ਸਾਹਿਬ ਨੇ ਕਿਹਾ ਸਟੇਜ ਤੋਂ ਭਈ ਇਹ ਇੱਕ ਮਹੀਨੇ 'ਚ ਹੀ ਉਪਲਬਧੀ ਹੈ ਪੁਲਿਸ, ਪੰਜਾਬ ਪੁਲਿਸ ਦੀ। 120 ਮੋਬਾਈਲ ਉਹਨਾਂ ਟਰੇਸ ਕੀਤੇ ਨੇ, ਜਿਨ੍ਹਾਂ ਦੀ ਕੀਮਤ ਦੱਸਦੇ ਨੇ 20 ਲੱਖ ਰੁਪਈਆ। ਪੈਸੇ ਦੀ ਗੱਲ ਨਹੀਂ, ਚੀਜ਼ ਭਾਵੇਂ 10 ਰੁਪਏ ਗਵਾਚੇ ਲੱਭ ਜਾਣਾ, ਜਿੰਨੀ ਖੁਸ਼ੀ ਉਹ 10 ਲੱਭਣ 'ਚ ਹੁੰਦੀ ਹੈ ਨਾ, ਉਨੀ ਹੋਰ ਕਿਸੇ ਚੀਜ਼ 'ਚ ਨਹੀਂ ਹੁੰਦੀ। ਇਸ ਕਰਕੇ Batala Police ਦਾ ਜਿਹੜਾ ਉਪਰਾਲਾ ਬਹੁਤ ਹੀ ਸਤਿਕਾਰ ਇਹਦਾ ਕਰਨਾ ਚਾਹੀਦਾ, ਬੜਾ ਚੰਗਾ ਉਪਰਾਲਾ ਤੇ ਇਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ।
ਆਪਣਾ ਨਾਮ ਬੋਲਿਓ। ਹਾਂਜੀ, ਮੇਰਾ ਨਾਮ ਸੁਪ੍ਰੀਤ ਕੌਰ ਹੈ। ਮੈਂ ਬਟਾਲਾ ਤੋਂ ਹੀ ਬਿਲੋਂਗ ਕਰਦੀ ਹਾਂ ਤੇ ਮੈਨੂੰ 2-3 ਡੇਜ਼ ਪਹਿਲਾਂ ਹੀ ਫੋਨ ਔਰ ਮੈਸੇਜਸ ਆਏ ਪੁਲਿਸ ਲਾਈਨ ਵੱਲੋਂ ਬਟਾਲਾ ਤੋਂ। Then ਮੈਨੂੰ ਇਹ ਪਹਿਲਾਂ ਯਕੀਨ ਨਹੀਂ ਹੋ ਰਿਹਾ ਸੀ। ਮੇਰਾ ਫੋਨ ਜਿਹੜਾ ਲੋਸਟ ਹੋਇਆ ਸੀ, ਇਹਨੂੰ 6 ਮੰਥ ਹੋ ਗਏ ਸੀਗੇ ਤੇ ਬਟ ਜਿਵੇਂ ਆਪਾਂ ਕਹਿ ਲਓ ਕਿ ਪੁਲਿਸ ਤੇ ਆਪਾਂ ਨੂੰ ਇੱਕ ਯਕੀਨ ਜਿਹਾ ਨਹੀਂ ਆਉਂਦਾ, ਬਟ ਜਦੋਂ ਮੈਂ ਇੱਥੇ ਪਹੁੰਚੀ, then ਮੈਨੂੰ ਬਹੁਤ ਐਕਸਾਈਟਿਡ ਮੈਂ ਫੀਲ ਕਰ ਰਹੀ ਹਾਂ ਕਿ ਮੈਨੂੰ ਮੇਰਾ ਫੋਨ ਜਿਹੜਾ ਆ ਉਹ ਵਾਪਸ ਮਿਲ ਰਿਹਾ ਹੈ।
ਹੁਣ
ਮੇਰਾ ਫੋਨ ਜਦੋਂ ਮੈਂ ਕਾਲਜ ਤੋਂ ਆ ਰਹੀ ਸੀ ਨਾ, ਤੇ ਰਸਤੇ ਵਿੱਚ ਹੀ ਗਵਾਚਾ ਸੀਗਾ। I think auto ਵਿੱਚ ਬੈਠੀ ਸੀ, ਲੇਡੀ ਸੀ ਮੇਰੇ ਨਾਲ ਓਲਡ ਏਜ, ਐਂਡ ਉਹਨਾਂ ਨੇ ਸ਼ਾਇਦ ਮੇਰਾ ਇਹ ਫੋਨ ਜਿਹੜਾ ਆ।
ਤੁਸੀਂ ਐਪਰੀਸ਼ੀਏਟ ਕਰਦੇ ਜੀ police ਨੂੰ?
I really appreciate today. I came, I would like to thanks for the police station of Batala. Thank you.
ਕਿੰਨਾ ਚਿਰ ਹੋ ਗਿਆ?
At least 6 month. ਮੇਰਾ ਜੂਨ ਦੀ ਗੱਲ ਹੈ ਐਂਡ ਅੱਜ ਮੈਨੂੰ ਇਹ ਜਿਹੜਾ ਆ ਬਹੁਤ ਅੱਛਾ ਲੱਗ ਰਿਹਾ ਆ।
ਹਾਂਜੀ।
ਮੇਰਾ ਨਾਮ ਸੁਮਨਰੀਤ ਹੈ। ਅਸੀਂ ਬਟਾਲੇ ਤੋਂ ਹੀ, ਸ਼ਾਹਪੁਰੇ ਤੋਂ। ਹਾਂਜੀ, ਵਾਪਸ ਦੇਤਾ। ਬੜੀ ਬੜੀ ਖੁਸ਼ੀ ਹੈ, ਬਹੁਤ thank you, thank you.
ਕਿਸ ਤਰ੍ਹਾਂ ਲੱਭਾ ਤੁਹਾਨੂੰ?
ਇਹ ਸਰ ਇਹਨਾਂ ਨੇ ਮੈਂ ਕੰਪਲੇਨ ਕਰਵਾਈ ਸੀਗੀ ਤੇ ਮੈਡਮ ਇੱਕ ਮੇਰੀ ਉਧਰ ਲੱਗੀ ਹੋਈ ਆ, ਉਹਨਾਂ ਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ, ਮਿਲ ਜਾਊਗਾ ਤੇ ਕੋਸ਼ਿਸ਼ ਕਰ ਰਹੇ ਹਾਂ। ਤੇ ਇਹ ਮੇਰੇ ਹਸਬੈਂਡ ਡਿਊਟੀ ਤੋਂ ਆ ਰਹੇ ਸੀ ਤੇ ਰਸਤੇ ਵਿੱਚ ਹੀ ਨਿਕਾਲ ਲਿਆ ਕਿਸੇ ਨੇ ਉਹਨਾਂ ਨੂੰ।
ਇਹਦਾ ਮਤਲਬ ਵੀ ਕੰਪਲੇਂਟ ਜ਼ਰੂਰ ਕਰਨਾ ਚਾਹੀਦਾ।
ਹਾਂਜੀ, ਜ਼ਰੂਰ ਜ਼ਰੂਰ। ਬਹੁਤ ਖੁਸ਼ੀ ਹੈ ਸਰ, ਬਹੁਤ ਖੁਸ਼ੀ ਹੈ। ਸਾਰਿਆਂ ਨੂੰ ਮਿਲਣਾ ਚਾਹੀਦਾ ਹੈ ਨਾ, ਕੰਪਲੇਨ ਜ਼ਰੂਰੀ ਹੈ। ਨਹੀਂ, ਬਿਲਕੁਲ ਨਹੀਂ ਸੀ ਆਸ ਹੈਗੀ। ਹੁਣ 5 ਦਿਨ ਤੋਂ ਆਸ ਹੋ ਗਈ ਕਿ ਨਹੀਂ, ਹੁਣ ਮਿਲ ਜਾਏਗਾ। ਰਿਪੋਰਟ ਕਰਾਣੀ ਜ਼ਰੂਰ ਹੈ।
ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ ਜੀ।
ਪੰਡਾਲ ਤੋਂ ਬਾਹਰ ਖੜੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਅੰਦਰ ਆਣ ਕੇ ਬੈਠਣ, ਪ੍ਰੈਸ ਵਾਲੇ ਵੀਰ ਵੀ ਤੇ ਹੋਰ ਪਬਲਿਕ ਵੀ ਜਿਹੜੇ ਆਏ ਨੇ, ਉਹ ਵੀ ਬੈਠ ਕੇ ਅੰਦਰ ਚਾਹ ਚੱਲ ਰਹੀ ਹੈ, ਚਾਹ ਬੈਠ ਕੇ ਪੀਣ ਦੀ ਕਿਰਪਾਲਤਾ ਕਰੋ।
ਸਾਡਾ ਫੋਨ ਜੀ ਸ੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ 'ਤੇ ਗਵਾਚਾ ਸੀ 2024 ਵਿੱਚ ਹੀ ਹੋਲੇ ਮਹੱਲੇ 'ਤੇ।
ਤੇ ਥੋੜ੍ਹੇ ਮਿੰਟਾਂ ਤੱਕ ਸਾਡੇ ਕੋਲ ਐਸਐਸਪੀ ਸਾਹਿਬ ਜੀ ਪਹੁੰਚ ਰਹੇ ਨੇ।
ਅੱਜ 7 ਮਹੀਨੇ ਹੋ ਗਏ ਨੇ ਅਤੇ ਸਾਡਾ ਸ਼ਹਿਰ ਸ੍ਰੀ ਹਰਗੋਬਿੰਦਪੁਰ ਹੈ ਜੀ।
ਕਿਰਪਾ ਕਰਕੇ ਪੰਡਾਲ ਵਿੱਚ ਬੈਠਣ ਦੀ ਖੇਚਲ ਕਰੋ।
ਤੇ ਕੀ ਪੁਲਿਸ ਨੂੰ ਫਿਰ ਤੁਸੀਂ ਐਪਰੀਸ਼ੀਏਟ ਕਰਦੇ ਜੇ ਕਿ ਲੱਭ ਕੇ ਦਿੱਤਾ ਤੁਹਾਨੂੰ ਉਹਨਾਂ ਨੇ?
ਇਹ ਤੁਹਾਡੇ ਵਾਸਤੇ ਪ੍ਰਬੰਧ ਕੀਤਾ ਗਿਆ ਹੈ, ਇਸ ਲਈ ਬਾਹਰ ਨਾ ਖਲੋਵੋ।
ਹਾਂਜੀ ਬਾਬਾ ਜੀ, ਇਹ ਤਾਂ ਗੱਲ ਬੜੀ ਵਧੀਆ ਆ, ਇਹ ਉਪਰਾਲਾ ਵੀ ਬੜਾ ਵਧੀਆ ਹੈ ਬਾਬਾ ਜੀ ਕਿ ਇਹਨਾਂ ਨੇ ਬੜੀ ਵਧੀਆ ਸੇਵਾ ਕੀਤੀ ਹੈ।
ਜਿੰਨੇ ਮੇਰੇ ਵੀਰ ਆਏ ਨੇ, ਅੰਦਰ ਆਣ ਕੇ ਬੈਠਣ ਦੀ ਖੇਚਲ ਕਰੋ ਜੀ। ਧੰਨਵਾਦ।
ਇਹ ਸੇਵਾ ਆ ਕਿਉਂਕਿ ਹਰ ਇੱਕ ਨੇ ਮਿਹਨਤ ਨਾਲ ਫੋਨ ਲਿਆ ਸੀ ਅਤੇ ਆਪਾਂ ਵੀ ਮਿਹਨਤ ਨਾਲ ਹੀ ਫੋਨ ਲਿਆ ਸੀ ਅਤੇ 7 ਮਹੀਨੇ ਹੋ ਗਏ ਆ, ਸਾਨੂੰ ਆਸ ਹੀ ਨਹੀਂ ਸੀ ਕਿ ਸਾਡਾ ਫੋਨ ਲੱਭੂਗਾ। ਪਰ ਹਾਂਜੀ, ਅਤੇ ਮੈਨੂੰ ਲੱਗਦਾ ਬਾਕੀਆਂ ਦੇ ਇਹ ਤੋਂ ਵੀ ਦੂਰ ਗਵਾਚੇ ਹੋਣਗੇ, ਪਰ ਦੂਰੋਂ ਵੀ ਲੱਭ ਜਾਂਦਾ, ਇਹ ਅੱਜ ਪਤਾ ਲੱਗਾ ਜੀ।
ਆਸ ਹੈਗੀ ਕਿ ਤੁਹਾਨੂੰ ਮਿਲ ਜਾਏਗਾ ਤੁਹਾਡਾ ਫੋਨ ਲੱਭ ਜਾਏਗਾ?
ਆਸ ਉੱਦਾਂ ਆਸ ਹੈ ਤਾਂ ਨਹੀਂ ਸੀ, ਪਰ ਹਾਂਜੀ, ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਫੋਨ ਲੱਭਿਆ ਜੀ।
ਅੱਜ ਹੋ ਗਈ ਪੂਰੀ।
ਸਿੰਘ ਨਾਮ ਜੀ ਮੇਰਾ। 26/4/2024 ਨੂੰ ਮੋਬਾਈਲ ਗਵਾਚਿਆ ਸੀ ਡੇਰਾ ਰੋਡ ਤੇ, ਬਟ ਆਸ ਨਹੀਂ ਸੀ ਹੈਗੀ, ਪਰ ਪੰਜਾਬ ਪੁਲਿਸ ਨੇ ਲੱਭ ਕੇ ਦਿੱਤਾ ਹੈ ਤੇ ਪ੍ਰਾਊਡ ਕਰਦੇ ਆ ਪੰਜਾਬ ਪੁਲਿਸ ਤੇ ਤੇ ਐਸਐਸਪੀ ਬਟਾਲਾ ਤੇ।
ਕਿੱਦਾਂ ਉਪਰਾਲਾ ਲੱਗਦਾ ਪੰਜਾਬ ਪੁਲਿਸ ਦਾ ਇਹ ਵਾਲਾ?
ਬਹੁਤ ਵਧੀਆ ਉਪਰਾਲਾ ਬਟਾਲਾ ਪੰਜਾਬ ਪੁਲਿਸ ਦਾ ਤੇ ਬਹੁਤ ਧੰਨਵਾਦ ਤੁਹਾਡਾ ਪੰਜਾਬ ਪੁਲਿਸ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕੰਪਲੇਂਟ ਨਹੀਂ ਲਿਖਾਉਂਦੇ ਚੀਜ਼ ਗਵਾਚਣ ਤੇ ਆਪਣੀ?
ਕਿ ਉਹਨਾਂ ਨੂੰ ਕੰਪਲੇਂਟ ਲਿਖਵਾਉਣੀ ਚਾਹੀਦੀ ਜਿਹੜੇ ਨਹੀਂ ਲਿਖਵਾਉਂਦੇ, ਕਿਉਂਕਿ ਜੇ ਤੁਹਾਡੇ ਲੱਭ ਸਕਦੇ, ਤੁਹਾਡੇ ਵੀ ਸਾਰੇ ਦੇ ਮੋਬਾਈਲ ਲੱਭ ਸਕਦੇ ਆ। ਜਿਨ੍ਹਾਂ ਦੇ ਵੀ ਗਵਾਚੇ ਆ ਤੇ ਜ਼ਰੂਰ ਕੰਪਲੇਂਟ ਕਰਵਾਉਣ ਤੇ ਮੋਬਾਈਲ ਲੱਭਣਗੇ, ਤੇ ਸਾਡਾ ਵੀ ਲੱਭ ਕੇ ਦਿੱਤਾ ਹੈ।